ਇੱਕ ਵਾਰ ਗੁਰੂ ਨਾਨਕ ਦੇਵ ਜੀ ਹਰਿਦੁਆਰ ਪਹੁੰਚੇ ਹਰਿਦੁਆਰ ਨੂੰ ਹਿੰਦੂ ਆਪਣਾ ਵੱਡਾ ਤੀਰਥ ਮੰਨਦੇ ਹਨ ਇਹ ਗੰਗਾ ਦੇ ਕੰਢੇ ਤੇ ਹੈ ਹਿੰਦੂ ਲੋਕ ਮਰੇ ਹੋਏ ਪ੍ਰਾਣੀਆਂ ਦੀਆਂ ਹੱਡੀਆਂ ਗੰਗਾ ਵਿੱਚ ਪਾਉਂਦੇ ਹਨ ਉਹ ਸਮਝਦੇ ਹਨ ਕਿ ਇਸ ਤੋਂ ਬਿਨਾ ਮੁਕਤੀ ਨਹੀਂ ਹੋ ਸਕਦੀ ਪਰ ਇਹ ਉਹਨਾਂ ਦਾ ਭੁਲੇਖਾ ਤੇ ਵਹਿਮ ਹੀ ਹੈ ਜਦੋਂ ਗੁਰੂ ਜੀ ਇੱਥੇ ਪੁੱਜੇ ਤਾਂ ਵਿਸਾਖੀ ਦਾ ਮੇਲਾ ਲੱਗਿਆ ਹੋਇਆ ਸੀ ਲੋਕੀਂ ਗੰਗਾ ਵਿੱਚ ਇਸ਼ਨਾਨ ਕਰ ਰਹੇ ਸੀ ਬਹੁਤ ਸਾਰੇ ਲੋਕ ਦਰਿਆ ਵਿੱਚ ਖੜੇ ਹੋ ਕੇ ਡਟਦੇ ਪਾ ਰਹੇ ਸਨ ਸੂਰਜ ਵੱਲ ਪਾਣੀ ਦੇ ਬੋਲ ਉੱਤਰ ਰਹੇ ਜਾ ਰਹੇ ਲੋਕ ਸਮਝਦੇ ਸਨ ਇਸ ਤਰ੍ਹਾਂ ਕਿੱਥੇ ਹੋਇਆ ਪਰ ਉਹਨਾਂ ਦੇ ਮਰ ਚੁੱਕੇ ਵੱਡੇ ਵਡੇਰਿਆਂ ਨੂੰ ਪਿੱਤਰ ਲੋਕ ਵਿੱਚ ਪਹੁੰਚ ਰਿਹਾ ਇਹ ਉਹਨਾਂ ਦਾ ਗਲਤ ਵਿਸ਼ਵਾਸ ਸੀ ਜਿਸ ਨੂੰ ਦੂਰ ਕਰਨ ਲਈ ਹੀ ਤਾਂ ਗੁਰੂ ਸਾਹਿਬ ਉੱਥੇ ਪਹੁੰਚੇ ਸਨ ਗੁਰੂ ਜੀ ਦਾ ਲੋਕਾਂ ਨੂੰ ਗੱਲ ਸਮਝਾਉਣ ਦਾ ਢੰਗ ਬੜਾ ਨਿਰਾਲਾ ਹੁੰਦਾ ਸੀ। ਗੁਰੂ ਜੀ ਵੀ ਗੰਗਾ ਵਿੱਚ ਖੜੇ ਹੋ ਕੇ ਲੈਹਦੇ ਪਾਸੇ ਪਾਣੀ ਦੇ ਬੁਖਸ ਸੁਟਣ ਲੱਗੇ। ਲੋਕਾਂ ਵਾਸਤੇ ਇਹ ਇੱਕ ਨਵੀਂ ਤੇ ਅਨੋਖੀ ਗੱਲ ਸੀ। ਪਹਿਲਾਂ ਕਿਸੇ ਨੇ ਕਦੀ ਕਿਸੇ ਨੂੰ ਇਸ ਤਰ੍ਹਾਂ ਕਰਦਾ ਨਹੀਂ ਸੀ ਵੇਖਿਆ। ਲੋਕ ਗੁਰੂ ਜੀ ਦੇ ਦੁਆਲੇ ਆ ਇਕੱਠੇ ਹੋਏ। ਉਹਨਾਂ ਨੇ ਗੁਰੂ ਜੀ ਨੂੰ ਪੁੱਛਿਆ ਤੁਸੀਂ ਇਹ ਕੀ ਕਰਦੇ ਹੋ? ਤੁਸੀਂ ਲਹਿੰਦੇ ਵੱਲ ਪਾਣੀ ਕਿਉਂ ਛੁੱਟਦੇ ਹੋ ਗੁਰੂ ਜੀ ਨੇ ਉਹਨਾਂ ਦੀ ਗੱਲ ਅਣ ਸੁਣੀ ਕਰ ਦਿੱਤੀ ਤੇ ਦਵਾ-ਦਵਾ ਲਹਿੰਦੇ ਪਾਸੇ ਪਾਣੀ ਛੁੱਟ ਗਿਆ ਜਿਸ ਤਰ੍ਹਾਂ ਲੋਕਾਂ ਦਾ ਇਕੱਠ ਵੱਧ ਆ ਗਿਆ ਤੇ ਭੀੜ ਬਣ ਗਈ ਇੱਕ ਆਦਮੀ ਨੇ ਅਗਾਹ ਹੋ ਕੇ ਗੁਰੂ ਜੀ ਦੀ ਬਾਹ ਫੜ ਲੈ ਕੇ ਕਿਹਾ तुसी पानी कितर सुट रहे हो गुरु जी ने सारे बल वेख्या तो पूछा तुम सारे किधर सुट रहे हो लोग कह लगे असी तो चढ़ते हुए मूँह करके अपने मर चुके वे दे वडेर पानी दे रहे हो गुरु जी ने पूछा वो वे वडेरे कितने हैं तो इतों कि दूर है लोगों ने जवाब दिता बड़ी दूर लखा करोड़ा मील दूर ਫਿਰ ਗੁਰੂ ਜੀ ਨੇ ਲੋਕਾਂ ਨੂੰ ਦੱਸਿਆ ਕਿ ਮੇਰੀ ਖੇਤੀ ਤਲਵੰਡੀ ਵਿੱਚ ਸੁੱਕ ਰਹੀ ਹੈ। ਉਹ ਥਾਂ ਇੱਥੋਂ ਕੇਵਲ 350 ਮੀਲ ਦੀ ਵਿੱਥ ਤੇ ਹੈ। ਮੀਂਹ ਨਹੀਂ ਪਿਆ, ਮੈਂ ਉਸ ਨੂੰ ਪਾਣੀ ਦੇ ਰਿਹਾ ਹਾਂ। ਇਹ ਕਹਿ ਕੇ ਉਹ ਫਿਰ ਲੈੰਦੇ ਵੱਲ ਪਾਣੀ ਸੁੱਟਣ ਲੱਗ ਪਏ। ਲੋਕੀ ਖਿੜ-ਖਿੜ ਕੇ ਹੱਸੇ ਤੇ ਕਹਿਣ ਲੱਗੇ ਤੁਹਾਡੀ ਖੇਤੀ ਤਲਵੰਡੀ ਵਿੱਚ ਹੈ। ਇੱਥੋਂ ਸੁੱਟਿਆ ਪਾਣੀ ਐਡੀ ਦੂਰ ਕਿਸ ਤਰ੍ਹਾਂ ਅਪੜੇਗਾ? ਪਾਣੀ ਤਾਂ ਇੱਥੇ ਹੀ ਡਿੱਗ ਰਿਹਾ ਹੈ ਗੁਰੂ ਜੀ ਨੇ ਉੱਤਰ ਦਿੱਤਾ ਜਿਵੇਂ ਤੁਹਾਡਾ ਸੁੱਟਿਆ ਪਾਣੀ ਤੁਹਾਡੇ ਵੱਡੇ ਵਡੇਰਿਆਂ ਨੂੰ ਅਪੜੇਗਾ ਓਵੇਂ ਹੀ ਮੇਰਾ ਪਾਣੀ ਤਲਵੰਡੀ ਪੁੱਜ ਜਾਵੇਗਾ ਜੇ ਮੇਰਾ ਸੁੱਟਿਆ ਪਾਣੀ ਧਰਤੀ ਦੇ 350ਮੀ ਦੀ ਵਿੱਤ ਤੇ ਨਹੀਂ ਪਹੁੰਚ ਸਕਦਾ ਤਾਂ ਤੁਹਾਡਾ ਸੁੱਟਿਆ ਪਾਣੀ ਕੋਰਣਾ ਮਿਲਨ ਤੇ ਸ਼ੁਰੂਤ ਹੋ ਕੇ ਤਹਿ ਜਾਂਦੇ ਪਿੰਡ ਤੱਕ ਨਹੀਂ ਪਹੁੰਚ ਸਕਦਾ ਪਰ ਲੋਕੀ ਜਿਵੇਂ ਸਨ इस तो विश्वास था है मरे हुए पाने पाने है पानी देने चरणे डे गुरु गुरुजी ने ठीक ही सारे गुरुजी दे गुरुजी चरने ने सबनों सचे धर्म एक परमात्मा दस करो नेक कम करो गुरुजी ने ने भी समझाया कि पिता लोग नाम की कोई चीज नहीं है ਅਤੇ ਹੋਰਨਾਂ ਦਾ ਕੀਤਾ ਪਾਠ दानपुਨ ਮਰ ਚੁਕੇ ਪੁਰਾਣੀ ਦਾ ਕੁਝ ਨਹੀਂ ਸਵਾਰ ਸਕਦਾ ਇਸ ਜੀਵਨ ਵਿੱਚ ਕੀਤੇ ਭਲੇ ਕੰਮ ਹੀ ਮਨੁੱਖ ਦੇ ਕੰਮ ਆਉਣਗੇ